ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕੇਦਾਰਾ ਮਹੱਲਾ ਪੰਜਵਾਂ ਘਰ ਦੂਜਾ। ਮਾਈ ਸੰਤ ਸੰਗ ਜਾਗੀ। ਪ੍ਰਿਅ ਰੰਗ ਦੇਖੈ ਜਪਤੀ ਨਾਮ ਨਿਧਾਨੀ। ਫਰਮਾਨ ਕਰ ਰਹੇ ਹਨ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ। ਮਾਈ ਭਾਵ ਹੇ ਮਾਂ, ਜਿਹੜੀ ਜੀਵ ਇਸਤਰੀ ਗੁਰੂ ਦੀ ਸੰਗਤ ਵਿੱਚ ਟਿਕ ਕੇ ਮਾਇਆ ਦੇ ਮੋਹ ਦੀ ਨੀਂਦ ਵਿੱਚੋਂ ਜਾਗ ਪੈਂਦੀ ਹੈ, ਉਹ ਹਰ ਪਾਸੇ ਪਿਆਰੇ ਪ੍ਰਭੂ ਦੇ ਹੀ ਕੀਤੇ ਕੌਤਕ ਵੇਖਦੀ ਹੈ। ਹਰ ਪਾਸੇ। ਮਾਈ ਸੰਤ ਸੰਗ ਜਾਗੀ, ਸੰਗਤ ਦੇ ਵਿੱਚ ਜਿਹੜੀ ਮੋਹ ਦੀ ਨੀਂਦ ਦੇ ਵਿੱਚੋਂ ਜਾਗ ਪਈ। ਪ੍ਰਿਆ ਰੰਗ ਦੇਖੈ, ਰੰਗ ਦਾ ਮਤਲਬ ਕੌਤਕ, ਰੰਗ ਤਮਾਸ਼ੇ, ਉਸ ਪਿਆਰੇ ਪ੍ਰਭੂ ਦੇ ਕੌਤਕ, ਅਚਰਜ ਤਮਾਸ਼ੇ ਹਰ ਪਾਸੇ ਦੇਖਦੀ ਹੈ। ਉਹ ਜੀਵ ਇਸਤਰੀ ਪਰਮਾਤਮਾ ਦਾ ਨਾਮ ਜਪਦੀ ਜਪਦੀ ਸੁੱਖਾਂ ਦੇ ਖਜ਼ਾਨੇ ਵਾਲੀ ਬਣ ਜਾਂਦੀ ਹੈ। ਜਪਤੀ ਭਾਵ ਨਾਮ ਜਪਦੀ ਜਪਦੀ, ਜਪਤੀ ਨਾਮ ਨਿਧਾਨੀ, ਨਿਧਾਨੀ ਦਾ ਮਤਲਬ, ਨਿਧਾਨ ਦਾ ਮਤਲਬ ਖਜ਼ਾਨਾ, ਨਾਮ ਦੇ ਖਜ਼ਾਨੇ ਵਾਲੀ ਬਣ ਜਾਂਦੀ ਹੈ। ਭਾਵ ਜਿਹੜਾ ਮਨੁੱਖ ਸੰਗਤ ਦੇ ਵਿੱਚ, ਗੁਰੂ ਦੀ ਸਤਸੰਗਤ ਦੇ ਵਿੱਚ ਆ ਕੇ ਮੋਹ ਦੀ ਨੀਂਦ ਤੋਂ ਜਾਗ ਪਿਆ, ਤਾਂ ਉਹ ਫਿਰ ਪਰਮੇਸ਼ਰ ਦੇ ਗੁਣ ਗਾਉਣ ਲੱਗ ਜਾਂਦਾ, ਨਾਮ ਸਿਮਰਨ ਲੱਗ ਪੈਂਦਾ। ਨਾਮ ਸਿਮਰਦਾ ਸਿਮਰਦਾ ਉਹ ਹਰ ਪਾਸੇ ਉਸ ਪਰਮੇਸ਼ਰ ਦੇ ਕੌਤਕ ਵੇਖਦਾ, ਜਰੇ ਜਰੇ ਦੇ ਵਿੱਚ ਜੋ ਕੁਛ ਹੋ ਰਿਹਾ ਉਹ ਸਾਰਾ ਫਿਰ ਪਰਮੇਸ਼ਰ ਦਾ ਹੀ ਸਮਝਦਾ ਵੀ ਉਹ ਪਰਮੇਸ਼ਰ ਕਰ ਰਿਹਾ। ਉਹਨੂੰ ਪਰਮੇਸ਼ਰ ਨੂੰ ਹਰ ਪਾਸੇ ਦੇਖਦਾ ਉਹ, ਅਤੇ ਉਹ ਨਾਮ ਦਾ ਖਜ਼ਾਨਾ ਉਹਦੇ ਕੋਲੇ ਭਰਪੂਰ ਹੋ ਜਾਂਦਾ। ਕਹਿਣ ਦਾ ਭਾਵ ਰਹਾਉ। ਦਰਸ਼ਨ ਪਿਆਸ ਲੋਚਨ ਤਾਰ ਲਾਗੀ। ਬਿਸਰੀ ਤਿਆਸ ਬਿਡਾਨੀ। ਤਿਆਸ ਦਾ ਮਤਲਬ ਤ੍ਰੇਹ, ਪਿਆਸ। ਕਹਿੰਦੇ ਹੇ ਮਾਂ, ਜਿਹੜੀ ਜੀਵ ਇਸਤਰੀ ਗੁਰੂ ਦੀ ਸੰਗਤ ਦੇ ਵਿੱਚ ਟਿਕ ਕੇ ਮਾਇਆ ਦੇ ਮੋਹ ਦੀ ਨੀਂਦ ਤੋਂ ਜਾਗ ਪੈਂਦੀ ਹੈ, ਉਸ ਦੇ ਅੰਦਰ ਪਰਮਾਤਮਾ ਦੇ ਦਰਸ਼ਨ ਦੀ ਤਾਂਘ ਬਣੀ ਰਹਿੰਦੀ ਹੈ। ਦਰਸ਼ਨ ਦੀ ਉਡੀਕ ਵਿੱਚ ਹੀ ਉਸ ਦੀਆਂ ਅੱਖਾਂ ਦੀ ਤਾਰ ਵੱਝੀ ਰਹਿੰਦੀ ਹੈ। ਜਿਵੇਂ ਕਹਿ ਨਹੀਂ ਦਿੰਦੇ ਕਈ ਵਾਰੀ ਨਿਗਾਹ ਇੱਕ ਪਾਸੇ ਟਿਕ ਟਿਕੀ ਲੱਗ ਜਾਂਦੀ ਹੈ, ਕਹਿੰਦੇ ਕਿਵੇਂ ਨਿਗਾਹ ਗੱਡੀ ਵੀ ਹੈ ਜਾਂ ਵੀ ਕਿੱਥੇ ਤੇਰੀ ਤਾਰ ਲੱਗੀ ਵੀ ਹੈ। ਕਹਿੰਦੇ ਇਸ ਤਰ੍ਹਾਂ ਉਹਦੀ ਉਹ ਟਿਕ ਟਿੱਕੀ ਉਤਾਰ ਲੱਗ ਜਾਂਦੀ ਹੈ ਉਹਦੀ ਉਸ ਪਰਮੇਸ਼ਰ ਦੇ ਨਾਲ। ਪਿਆਸ ਉਸ ਨੂੰ ਹੋਰ ਹੋਰ ਪਾਸੇ ਦੀ ਪਿਆਸ ਹੈ ਜਿਹੜੀ ਉਹ ਭੁੱਲ ਜਾਂਦੀ ਹੈ। ਬਸ ਕੇਵਲ ਪਰਮੇਸ਼ਰ ਦੇ ਦਰਸ਼ਨਾਂ ਦੀ ਤਾਂਘ ਹੀ ਰਹਿੰਦੀ ਹੈ, ਹੋਰ ਕੋਈ ਪਿਆਸ ਨਹੀਂ ਉਹਨੂੰ ਹੋਰ। ਬਸ ਇਹੀ ਪਿਆਸ ਰਹਿੰਦੀ ਹੈ ਵੀ ਪਰਮੇਸ਼ਰ ਦੇ ਦਰਸ਼ਨ ਕਦੋਂ ਅੰਮ੍ਰਿਤ ਵੇਲਾ ਹੋਵੇ, ਕਦੋਂ ਮੈਂ ਗੁਰੂ ਦੇ ਦਰਸ਼ਨ ਕਰਾਂ। ਹੁਣ ਸਮਾਂ ਲੰਘਾਉਣਾ ਔਖਾ ਹੋ ਜਾਂਦਾ ਜਿਹਦੀ ਜਿਹਦਾ ਪ੍ਰੇਮ ਬਣ ਗਿਆ ਗੁਰੂ ਦੇ ਨਾਲ। ਹੁਣ ਤਾਂ ਬਸ ਇਹੀ ਉਡੀਕ ਰਹਿੰਦੀ ਹੈ ਵੀ ਕਦੋਂ ਅੰਮ੍ਰਿਤ ਵੇਲਾ ਹੋਵੇ, ਕਦੋਂ ਗੁਰੂ ਦੇ ਦਰਸ਼ਨ ਕਰੀਏ, ਸੰਗਤ ਕਰੀਏ, ਜਿਹਦਾ ਪ੍ਰੇਮ ਬਣ ਗਿਆ। ਫਿਰ ਅੱਗੇ ਫਰਮਾਨ ਹੈ, ਅਬ ਗੁਰ ਪਾਇਓ ਹੈ ਸਹਿਜ ਸੁਖਦਾਇਕ ਦਰਸ਼ਨ ਪੇਖਤ ਮਨ ਲਪਟਾਨੀ। ਹੇ ਮਾਂ, ਮੈਨੂੰ ਵੀ ਹੁਣ ਆਤਮਿਕ ਅਡੋਲਤਾ ਦਾ ਆਨੰਦ ਦੇਣ ਵਾਲਾ ਗੁਰੂ ਮਿਲ ਪਿਆ ਹੈ, ਗੁਰੂ ਮਿਲ ਪਿਆ ਹੈ। ਉਸ ਦਾ ਦਰਸ਼ਨ ਕਰਕੇ ਮੇਰਾ ਮਨ ਉਸ ਦੇ ਚਰਨਾਂ ਵਿੱਚ ਲਪਟ ਗਿਆ ਹੈ। ਪੇਖਤ ਮਨ ਲਪਟਾਨੀ, ਮੇਰਾ ਮਨ ਲਪਟ ਗਿਆ, ਜੁੜ ਗਿਆ ਭਾਵ। ਦੇਖ ਦਮੋਦਰ ਰਹਸ ਮਨ ਉਪਜਿਆ ਨਾਨਕ ਪ੍ਰਿਅ ਅੰਮ੍ਰਿਤ ਬਾਨੀ। ਹੇ ਨਾਨਕ, ਹੇ ਮਾਂ, ਪਰਮਾਤਮਾ ਦਾ ਦਰਸ਼ਨ ਕਰਕੇ ਮਨ ਵਿੱਚ ਹੁਲਾਸ ਪੈਦਾ ਹੋ ਜਾਂਦਾ ਹੈ, ਮਨ ਦੇ ਵਿੱਚ ਇੱਕ ਉਤਸ਼ਾਹ ਜਿਹਾ ਪੈਦਾ ਹੋ ਜਾਂਦਾ ਹੈ। ਹੇ ਮਾਂ, ਪਿਆਰੇ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਆਤਮਿਕ ਜੀਵਨ ਦੇਣ ਵਾਲੀ ਹੈ, ਆਤਮਿਕ ਜੀਵਨ ਦੇਣ ਵਾਲੀ ਬਾਣੀ ਹੈ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੇਦਾਰਾ ਮਹੱਲਾ ਪੰਜਵਾਂ ਘਰ ਤੀਜਾ। ਦੀਨ ਬਿਨਉ ਸੁਣ ਦਿਆਲ, ਪੰਚ ਦਾਸ ਤੀਨ ਦੋਖੀ, ਏਕ ਮਨ ਅਨਾਥ ਨਾਥ, ਰਾਖ ਹੋ ਕਿਰਪਾਲ। ਰਹਾਉ। ਹੇ ਦਿਆਲ ਪ੍ਰਭੂ, ਹੇ ਅਨਾਥਾਂ ਦੇ ਨਾਥ ਪ੍ਰਭੂ, ਮੇਰੀ ਗਰੀਬ ਦੀ ਬੇਨਤੀ ਸੁਣ।
ਦੀਨ ਮਤਲਬ ਗਰੀਬ, ਬਿਨੋ ਸੁਣ, ਮੇਰੀ ਬੇਨਤੀ ਸੁਣ, ਮੇਰੀ ਜੋਦੜੀ ਸੁਣ ਦਿਆਲ, ਹੇ ਦਿਆਲ ਪ੍ਰਭੂ। ਤੇ ਉਹ ਬੇਨਤੀ ਮੇਰੀ ਇਹ ਹੈ ਕਿ ਮੇਰਾ ਇਹ ਇੱਕ ਮਨ ਹੈ, ਮੇਰਾ ਇਹ ਮਨ ਹੈ ਜਿਹੜਾ ਇਹ ਇੱਕ ਹੈ, ਤੇ ਕਾਮ ਆਦਿਕ ਪੰਜਾਂ ਦਾ ਗੁਲਾਮ ਬਣਿਆ ਪਿਆ ਹੈ। ਪੰਚ ਦਾਸ, ਦਾਸ ਦਾ ਮਤਲਬ ਸੇਵਕ, ਗੁਲਾਮ। ਪੰਚ ਦਾਸ ਤੀਨ ਦੋਖੀ ਏਕ ਮਨ ਅਨਾਥ ਨਾਥ। ਮਾਇਆ ਦੇ ਤਿੰਨਾਂ ਗੁਣ, ਤਿੰਨ ਗੁਣ ਇਸ ਦੇ ਵੈਰੀ ਹਨ। ਇਹ ਪੰਜਾਂ ਦਾ ਤਾਂ ਗੁਲਾਮ ਬਣਿਆ ਪਿਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ। ਮਨ ਇਹ ਇੱਕ ਹੈ ਤੇ ਤਿੰਨ ਮਾਇਆ ਦੇ ਰਜੋ ਤਮੋ ਸਤੋ, ਜੋ ਤਿੰਨ ਗੁਣਾਂ ਦੇ ਵਿੱਚ ਸਾਰੀ ਕਾਇਨਾਤ ਹੀ ਆ ਜਾਂਦੀ ਹੈ। ਤਿੰਨਾਂ ਗੁਣਾਂ ਦੇ ਵਿੱਚ ਸਾਰੀ ਪੂਰੀ ਸ੍ਰਿਸ਼ਟੀ ਆ ਜਾਂਦੀ ਹੈ, ਕੋਈ ਵੀ ਚੀਜ਼ ਬਾਹਰ ਨਹੀਂ ਰਹਿੰਦੀ। ਤੇ ਕਹਿੰਦੇ ਸਤਿਗੁਰੂ ਪਾਤਸ਼ਾਹ ਕਿ ਮਾਇਆ ਦੇ ਤਿੰਨ ਗੁਣ ਇਸ ਦੇ ਵੈਰੀ ਹਨ, ਭਾਵ ਕਿਸੇ ਵੀ ਤਰ੍ਹਾਂ ਆਪ ਦੇ ਵਿੱਚ ਉਲਝਾ ਲੈਂਦੇ ਆ, ਕਿਸੇ ਨਾ ਕਿਸੇ ਤਰੀਕੇ ਨਾਲ ਆਪਦੇ ਮੋਹ ਦੇ ਵਿੱਚ ਫਸਾ ਲੈਂਦੇ ਆ। ਕੋਈ ਮਾਇਆ ਦਾ ਮੋਹ, ਕੋਈ ਘਰ-ਬਾਰ ਦਾ ਮੋਹ, ਕੋਈ ਸਾਕ ਸੰਬੰਧੀਆਂ ਦਾ ਮੋਹ, ਕੋਈ ਧੀਆਂ ਪੁੱਤਰਾਂ ਦਾ ਮੋਹ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪ ਦੇ ਵਿੱਚ ਮੈਨੂੰ ਇਹ ਮੋਹ ਲੈਂਦੇ ਹੈ। ਤਿੰਨ ਵੈਰੀ ਹੈ। ਹੇ ਕਿਰਪਾਲ ਪ੍ਰਭੂ, ਮੈਨੂੰ ਇਹਨਾਂ ਤੋਂ ਬਚਾ ਲੈ। ਰਾਖ ਹੋ ਕਿਰਪਾਲ, ਕਹਿੰਦੇ ਮੈਨੂੰ ਰੱਖ ਲੈ ਇਹਨਾਂ ਤੋਂ, ਬਚਾ ਲਾ ਮੈਨੂੰ ਇਹਨਾਂ ਤੋਂ। ਇਹ ਮਨ ਇੱਕ ਹੈ ਵਿਚਾਰਾ। ਫਿਰ ਅੱਗੇ ਫਰਮਾਨ ਹੈ, ਅਨੇਕ ਜਤਨ ਗਵਨ ਕਰੋ, ਖਟ ਕਰਮ ਜੁਗਤ ਧਿਆਨ ਧਰੋ।
ਹੇ ਪ੍ਰਭੂ, ਇਹਨਾਂ ਤੋਂ ਬਚਾਉਣ ਲਈ ਮੈਂ ਕਈ ਯਤਨ ਕਰਦਾ ਹਾਂ ਵੀ ਮੈਂ ਕਿਵੇਂ ਨਾ ਕਿਵੇਂ ਬਚ ਜਾਂ ਇਹਨਾਂ ਤੋਂ। ਯਤਨ ਮੈਂ ਬਹੁਤ ਕਰਦਾ ਬਚਣ ਲਈ। ਮੈਂ ਤੀਰਥਾਂ 'ਤੇ ਜਾਂਦਾ ਹਾਂ, ਮੈਂ ਤੀਰਥਾਂ 'ਤੇ ਜਾਂਦਾ ਹਾਂ। ਖਟ ਕਹਿੰਦੇ ਹਨ ਛੇ ਨੂੰ। ਮੈਂ ਛੇ ਰੋਜ਼ਾਨਾ ਕਰਮਾਂ ਦੀ ਮਰਿਆਦਾ ਨਿਭਾਉਂਦਾ ਹਾਂ। ਮੈਂ ਸਮਾਧੀਆਂ ਲਾਉਂਦਾ ਹਾਂ। ਉਪਾਵ ਸਗਲ ਕਰ ਹਾਰਿਓ, ਨਹ ਨਹ ਹੁਟਹਿ ਬਿਕਰਾਲ। ਕਹਿੰਦੇ ਮੈਂ ਯਤਨ ਬਥੇਰੇ ਕਰ ਰਿਹਾ, ਮੈਂ ਛੇ ਕਰਮਾਂ ਦੀ ਮਰਿਆਦਾ ਨਿਭਾਉਂਦਾ ਹਾਂ ਅਤੇ ਤੀਰਥਾਂ 'ਤੇ ਜਾਂਦਾ ਹਾਂ, ਹੋਰ ਬਥੇਰੇ ਯਤਨ ਕਰਦਾ ਮੈਂ ਕਿਵੇਂ ਨਾ ਕਿਵੇਂ ਇਹਨਾਂ ਤੋਂ ਬਚ ਜਾਂ, ਸਮਾਧੀਆਂ ਲਾਉਂਦਾ ਹਾਂ। ਹੇ ਪ੍ਰਭੂ, ਮੈਂ ਸਾਰੇ ਹੀਲੇ ਕਰਕੇ ਹੁਣ ਥੱਕ ਚੁੱਕਿਆ ਹਾਂ। ਉਪਾਵ ਸਗਲ ਕਰ ਹਾਰਿਓ, ਸਾਰੇ ਉਪਾਅ ਮੈਂ ਕਰ ਕਰਕੇ ਵੇਖ ਲਏ, ਥੱਕ ਗਿਆ। ਪਰ ਇਹ ਡਰਾਉਣੇ ਵਿਕਾਰ ਮੇਰੇ ਉੱਤੇ ਹੱਲੇ ਕਰਨੋਂ ਇਹ ਨਹੀਂ ਥੱਕਦੇ। ਮੈਂ ਤਾਂ ਥੱਕ ਗਿਆ, ਪਰ ਇਹ ਨਹੀਂ ਥੱਕੇ, ਇਹ ਹੱਲੇ ਹਜੇ ਕਰੀ ਜਾਂਦੇ ਆ। ਹੁਣ ਕਿਰਪਾ ਕਰ ਮੈਨੂੰ ਇਹਨਾਂ ਦੇ ਹੱਲਿਆਂ ਤੋਂ ਬਚਾ ਤੂੰ, ਇਹ ਮੇਰਾ ਖਹਿੜਾ ਨਹੀਂ ਛੱਡਦੇ। ਨਹਿ ਨਹਿ ਹੁਟਹਿ ਵਿਕਰਾਲ। ਵਿਕਰਾਲ ਦਾ ਮਤਲਬ ਡਰਾਉਣੇ, ਵਿਕਾਰ। ਫਿਰ ਅੱਗੇ ਫਰਮਾਨ ਹੈ, ਸਰਨ ਬੰਧਨ ਕਰੁਣਾਪਤੀ ਭਵ ਹਰਨ ਹਰ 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 ਹਰੇ। ਹੇ ਦਇਆ ਦੇ ਮਾਲਕ ਪ੍ਰਭੂ ਪਰਮੇਸ਼ਰ, ਹੇ ਜਨਮ ਮਰਨ ਦਾ ਗੇੜ ਦੂਰ ਕਰਨ ਵਾਲੇ ਹੇ ਹਰੀ ਪਰਮੇਸ਼ਰ, ਮੈਂ ਤੇਰੀ ਸ਼ਰਨ ਆਇਆ ਹਾਂ, ਮੈਂ ਤੇਰੀ ਸ਼ਰਨ ਆਇਆ ਹਾਂ, ਮੈਂ ਤੇਰੇ ਦਰ 'ਤੇ ਸਿਰ ਨਿਵਾਉਂਦਾ ਹਾਂ, ਤੇਰੇ ਦਰ 'ਤੇ ਸਿਰ ਨਿਵਾਉਂਦਾ ਹਾਂ।
ਕਿਰਪਾ ਕਰ ਹੇ ਦੀਨਾਂ ਉੱਤੇ ਦਇਆ ਕਰਨ ਵਾਲੇ, ਮੇਰਾ ਸਿਰਫ ਤੂੰ ਹੀ ਰਾਖਾ ਹੈ। ਪ੍ਰਭ ਚਰਨ ਏਕ ਤੂੰ ਹੀ ਦੀਨ ਦਿਆਲ, ਪ੍ਰਭ ਚਰਨ ਨਾਨਕ ਆਸਰੋ। ਉਧਰੇ ਭਰਮ ਮੋਹ ਸਾਗਰ, ਲਗ ਸੰਤਨਾ ਪਗ ਪਾਲ। ਮੇਰਾ ਹੁਣ ਤੂੰ ਹੀ ਆਸਰਾ, ਤੂੰ ਹੀ ਰਾਖਾ ਮੇਰਾ। ਹੇ ਪ੍ਰਭੂ, ਨਾਨਕ ਨੂੰ ਤੇਰੇ ਹੀ ਚਰਨਾਂ ਦਾ ਆਸਰਾ ਹੈ, ਹੋਰ ਕੋਈ ਵੀ ਮੈਨੂੰ ਨਹੀਂ ਬਚਾ ਸਕਦਾ। ਹੇ ਪ੍ਰਭੂ, ਤੇਰੇ ਸੰਤ ਜਨਾਂ ਦੀ ਚਰਨੀ ਲੱਗ ਕੇ, ਤੇਰੇ ਪਿਆਰਿਆਂ ਦੀ ਸੰਗਤ ਕਰਕੇ, ਤੇਰੇ ਸੰਤ ਜਨਾਂ ਦਾ ਪੱਲਾ ਫੜ ਕੇ ਅਨੇਕਾਂ ਜੀਵ ਭਰਮ ਦੇ ਮੋਹ ਦੇ ਸਮੁੰਦਰ ਵਿੱਚੋਂ ਡੁੱਬਣ ਤੋਂ ਬਚ ਗਏ ਹਨ। ਅਨੇਕਾਂ ਹੀ ਲਗ ਸੰਤਨਾ ਪਗ ਪਾਲ। ਪੱਗ ਦਾ ਮਤਲਬ ਪੈਰੀ, ਪਾਲ ਦਾ ਮਤਲਬ ਪੱਲੇ, ਲੜ ਲੜ ਲੱਗ ਕੇ, ਸੰਗਤ ਕਰਕੇ, ਤੇਰੇ ਪਿਆਰਿਆਂ ਦੀ ਸੰਗਤ ਕਰਕੇ, ਜਿਹੜੇ ਉਸ ਪਰਮੇਸ਼ਰ ਨਾਲ ਜੋੜਦੇ ਆ। ਕਹਿੰਦੇ ਅਨੇਕਾਂ ਹੀ ਜੀਵ ਹੈ ਜਿਹੜੇ ਉਹ ਭਰਮ ਦੇ ਮੋਹ ਦੇ ਸਮੁੰਦਰ ਤੋਂ, ਸਮੁੰਦਰ ਦੇ ਵਿੱਚ ਡੁੱਬਣ ਤੋਂ ਬਚ ਗਏ ਹਨ। ਹੁਣ ਕਿਰਪਾ ਮੇਰੇ ਤੇ ਵੀ ਕਰ ਦੇ ਇੰਨੀ ਕੁ, ਮੈਨੂੰ ਵੀ ਬਚਾ ਲੈ ਇਸ ਸੰਸਾਰ ਸਮੁੰਦਰ ਦੇ ਵਿੱਚ ਡੁੱਬਣ ਤੋਂ, ਇਹਨਾਂ ਵੈਰੀਆਂ ਤੋਂ, ਪੰਜਾਂ ਤੋਂ, ਇਸ ਮੋਹ ਤੋਂ, ਮਾਇਆ ਦੇ ਤਿੰਨ ਗੁਣਾਂ ਦੇ ਤੋਂ ਮੈਨੂੰ ਕੱਢ ਲੈ, ਕਿਰਪਾ ਕਰ ਦੇ ਮੇਰੇ ਤੇ ਇੰਨੀ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਨਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।